ਵਾਲੀ ਘੜੀ ਤੇ ਸਿਸਟਮ ਇੰਨਾ ਬਰੀਕ ਇਹਦੇ ਅੰਦਰ ਕੰਮ ਕਰਦਾ, ਮੈਂ ਕੋਸ਼ਿਸ਼ ਕਰਦਾ ਨੇੜਿਓਂ ਤੁਹਾਨੂੰ ਦਿਖਾ ਸਕਾਂ। ਬੜਾ ਬਰੀਕ ਬਰੀਕ ਸਿਸਟਮ ਕੰਮ ਕਰਦਾ। ਲੋਕਾਂ ਦੇ ਨਾਲ ਦਿਖਾਇਆ ਇਹ ਵਾਲਾ ਇਹ ਜਿਹੜੀ ਚੈਨ ਬਹੁਤ ਸਲੋ ਸਪੀਡ ਨਾਲ ਚੱਲਦੀ ਹੈ। ਇਹ ਵਾਲੀ ਚੈਨ ਗੈਸ ਤੇ ਚੱਲਦੀ ਹੈ ਜੀ। ਉੱਨੀ ਸੌ ਸੱਠ ਦੇ ਵਿੱਚ ਇਹ ਵਾਲੀ ਘੜੀ ਬਣੀ। ਬਾ ਕਮਾਲ ਚੀਜ਼ ਆ। ਵੈਨਕੂਵਰ ਡਾਊਨਟਾਊਨ ਦੇ ਵਿੱਚ ਇਹ ਬਣੀ ਹੋਈ ਹੈ। ਬੜੇ ਲੋਕ ਇਹਦੀ ਵੀਡੀਓ ਵਗੈਰਾ ਸ਼ੂਟ ਕਰਦੇ। ਸੋ ਮੇਰੇ ਵੀ ਮਨ ਚ ਆਇਆ ਵੀ ਮੈਂ ਤੁਹਾਡੇ ਤੱਕ ਇਹ ਪਹੁੰਚਾਵਾਂ ਜੀ। ਧੰਨਵਾਦ। ਇਹ ਜਿਹੜੀ ਬਾ ਇਹ ਵਾਲੀ ਬਾਲ ਦਿਸ ਰਹੀ ਹੈ ਨਾ ਜੀ, ਲੋਹੇ ਵਾਲੀ, ਇਹ ਇੱਧਰ ਉੱਪਰ ਜਾਂਦੀ ਹੈ, ਇਹ ਵਾਲੀ ਇੱਧਰ ਨੀਚੇ ਤੇ।